ਇੱਕ ਵੋਟ ਭੂਰੇ ਕੀ, ਜਾਂਟੇ ਕੀ, ਉਹਨਾਂ ਦੇ ਬੁੜੀਆਂ ਜਿਹੀਆਂ ਵੀ ਪਾ ਦੇਣਗੇ ਆਪਾਂ ਨੂੰ। ਤਿੱਤਰ ਕੇ ਮੇਰੇ ਸਾਲੇ, ਉਹਨਾਂ ਦੇ ਵੋਟ ਦਾ ਔਖਾ।
ਵੇ ਪੈ ਜਾ, ਤੇਰਾ ਦਿਮਾਗ ਨਾ ਹਿੱਲ ਜੇ ਕਿਤੇ ਦੋ।
ਪਕਾਈ ਨਾ ਮਾਰੀਆ, ਮੇਰੀਆਂ ਵੋਟਾਂ ਦੀ ਗਿਣਤੀ ਖਰਾਬ ਕਰੀ ਜਾਂਦੀ ਆ ਮੇਰੇ ਸਾਲੇ ਦੀ ਕੁੱਤੀ ਤੀਵੀਂ।
ਦਿਮਾਗ ਫੁੱਦੂ ਬਣਦਾ।
ਚੁੱਪ ਕਰ ਜਾ। ਜਾਂਟੇ ਕੇ ਜਵਾਕ ਜਾਂ ਤਾਂ ਆਪਣੀ ਆ, ਉਹ ਵੀ ਪਾ ਦੂਗਾ। ਭੂਪੇ ਕੇ ਭੈਣ ਚੋਦ ਲੜਦੇ ਸੀ ਉਹ, ਉਹਨਾਂ ਦੀ ਵੋਟ ਪੱਟਣੀ। ਹਾਂ, ਉਹਨਾਂ ਦੀ ਲਾਲੇ ਨਾਲ ਲਿਹਾਜ਼ ਹੈ। ਹਾਂ ਹਾਂ ਹਾਂ, ਸਾਗਰ ਕੇ ਯਾਰ, ਸਾਗਰ ਕੇ ਤਾਂ ਵੋਟ ਆਪਣੇ, ਉਹ ਤਾਂ ਆਪਣੇ ਸਕੀ ਨੇ, ਉਹ ਤਾਂ ਪਾਉਣਗੇ ਪਾਉਣਗੇ।
ਗੱਲ ਸੁਣ ਬੇ, ਮੈਂ ਮੰਜਾ ਪਰਾਂ ਲਿਜਾਨੀ ਆ, ਤੂੰ ਵੋਟਾਂ ਗਿਣ ਲੈ, ਗਿਣ ਲੈ ਵੋਟਾਂ।
ਹਾਂ, ਉਹ ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ। ਤੇ ਹਾਂ ਹਾਂ, ਉਹ ਪੂਰੇ ਕਾਲੀ ਬੀਜ ਵਾਲੇ ਤਾਂ ਸੱਤੇ ਘਰ ਆਪਣੀ ਨੇ। ਭੈਣ ਦਾ ਵੋਟਾਂ ਆਪਣੇ ਦੁਸ਼ਮਣੀ ਸੱਤ ਅੱਠ ਕਰੇ ਬਸ, ਪੰਦਰਾਂ ਵੋਟਾਂ ਬਾਹਰ ਨੇ, ਬਾਕੀ ਤਾਂ ਸਾਰੀਆਂ ਹੀ ਆਪਣੀਆਂ ਨੇ।
ਬਣ ਗਿਆ ਮੈਂਬਰ?
ਪਕਾਈ ਨਾ ਮਾਰੀਏ, ਮੈਂਬਰ ਮੈਂ ਤਾਂ ਬਣੇ ਹੀ ਪਿਆ, ਜਿੱਤੇ ਜਿਤਾਏ ਆਪਾਂ ਤਾਂ।
ਦਿਮਾਗ ਨਾ ਹਿੱਲ ਜੇ ਕਿਤੇ।
ਇਹਨਾਂ ਦੇ ਦੋ ਵੋਟਾਂ ਨਾਲ ਕੀ ਫਰਕ ਪੈਂਦਾ ਮੈਨੂੰ।